ਸਿੱਖ ਧਰਮ ਦੇ ਪੰਜਾਬ ਵਿੱਚ ਸਥਿਤ ਤਿੰਨ ਤਖਤ ਸਾਹਿਬਾਨ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇਣਾ ਪੰਜਾਬ ਸਰਕਾਰ ਲਈ ਵੱਡੇ ਭਾਗਾਂ ਵਾਲੀ ਗੱਲ ਹੈ। ਇਹ ਸ਼ਹਿਰ ਹਨ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ।
ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ ਹੈ।
ਓਏ, ਹੈਲੋ ਭਾਜੀ। ਭਾਜੀ, ਹੈਲੋ।
ਉਹ ਗੁਰੂ ਆ ਗਿਆ ਨਾ ਦਾ। ਪਿੱਛੇ ਨਾ। ਕਿੱਥੇ ਖੜੀ? ਇੱਥੇ ਖੜੀ।
ਹਾਂਜੀ।
ਆਓ ਜੀ, ਆਓ ਇਹ ਇੱਧਰ ਆ ਜਾਓ। ਹਾਂਜੀ। SHO ਸਾਹਿਬ ਆਓ।
ਹੈਲੋ, ਇੱਥੇ ਦੇਖੋ, ਇੱਕ ਨਜਾਇਜ਼ ਕਬਜ਼ਾ ਕਾਰਵਾਈ ਚੱਲ ਰਹੀ ਹੈ ਜੀ।
SHO ਸਾਹਿਬ ਕਿੱਥੇ ਨੇ?
ਮੈਂ ਉੱਥੇ ਸੀ ਭਿੱਖੀ।
ਉਪਰਾਲੇ ਤੁਹਾਡੇ ਸਾਰੇ, ਇੱਧਰ ਆਓ।
ਬਸ ਇੱਥੇ ਮੈਨੂੰ 15 ਕੁ ਮਿੰਟ ਲੱਗਣਗੇ।
ਸੋਨੂ, ਸੋਨੂ ਕਿੱਥੇ ਆ?
ਆ ਮੈਂ ਤੁਸੀਂ ਸੁਣ ਲਿਓ ਨਾਲੇ, ਤੁਸੀਂ ਨਾਲ ਹੀ ਹੋ। ਹਾਂ, ਥੋੜਾ ਨੋਟ ਕਰ ਲਿਓ, ਮੈਂ ਤੁਹਾਡੇ ਤੇ ਪੁੱਛ ਲੂੰਗਾ ਬਸ।
ਆ ਦੇਈ ਜਰਾ ਚਿੱਠੀ ਜੀ। ਐਸ ਐਸ ਪੱਤਰ ਜਿਹਾ ਦਿਓ।
ਤੇ ਜੇ ਮੈਂ ਵਿਹਲਾ ਹੋਇਆ ਤਾਂ ਜੁਆਇਨ ਕਰ ਵੀ ਲਊਂਗਾ। ਠੀਕ।
ਕਾਰਵਾਈ ਬਾਰੇ ਦੱਸੋ ਕੀ ਦੀ।
ਅੱਜ ਅਸੀਂ ਭਿੱਖੀ ਕਸਬਾ ਜੋ ਜ਼ਿਲ੍ਹਾ ਮਾਨਸਾ ਦੇ ਵਿੱਚ ਇੱਥੇ ਖੜੇ ਹਾਂ। ਮੇਰੇ ਨਾਲ ਐਸਡੀਐਮ ਸਾਹਿਬ ਮਾਨਸਾ ਸ੍ਰੀ ਕਾਲਾ ਰਾਮ ਜੀ ਕਾਂਸਲ, ਈਓ ਨਗਰ ਕੌਂਸਲ ਭਿੱਖੀ, ਉਹਨਾਂ ਸਟਾਫ, ਐਸਐਚਓ ਭਿੱਖੀ, ਬਤੌਰ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਮੈਡਮ,
ਹੈਲੋ ਸਰ, ਇੱਥੇ ਬਾਈਟ ਹੀ ਚੱਲ ਰਹੀ ਹੈ ਐਕਚੁਅਲੀ ਨਾ, ਬਸ ਖਤਮ ਹੋਣ ਵਾਲੀ ਹੈ 5 ਮਿੰਟ।
ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਜੋ ਨਸ਼ਾ ਤਸਕਰ ਨੇ ਉਹਨਾਂ ਤੇ ਨਜਾਇਜ਼ ਕਬਜ਼ੇ ਜੋ ਵੀ ਉਹਨਾਂ ਨੇ ਸਰਕਾਰੀ ਜ਼ਮੀਨ ਤੇ ਕੀਤੇ ਹੋਏ ਨੇ, ਉਹਨਾਂ ਨੂੰ ਹਟਾਉਣ ਵਾਸਤੇ ਵੀ ਮੁਹਿੰਮ ਚਲਾਈ ਹੋਈ ਹੈ।
ਹਾਂ, ਤਾਂ 10 ਮਿੰਟ ਵੇਟ ਕਰ ਲੈਣਗੇ, 10 ਮਿੰਟਾਂ 'ਚ ਬਸ ਮੈਂ।
ਉਹਦੇ ਮੱਦੇਨਜ਼ਰ ਅੱਜ ਈਓ ਨਗਰ ਕੌਂਸਲ ਮਾਨਸਾ ਭਿੱਖੀ ਨੇ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਮਦਦ ਜਿਹੜੀ ਹੈ ਨਜਾਇਜ਼ ਕਬਜ਼ਾ ਹਟਾਉਣ ਲਈ ਮੰਗੀ ਸੀ, ਜੋ ਮੈਂ ਸਮੇਤ ਐਸਐਚਓ ਭਿੱਖੀ ਤੇ ਐਸਐਚਓ ਜੋਗਾ ਤੇ ਬਾਕੀ ਹੋਰ ਵਾਧੂ ਫੋਰਸ ਲੈ ਕੇ ਐਸਐਸਪੀ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਤੇ ਪੁਲਿਸ ਹੈਲਪ ਲੈ ਕੇ ਇੱਥੇ ਆਇਆ ਹੋਇਆ ਹਾਂ। ਤਾਂ ਜਿਹੜੀ ਹੈ ਬਤੌਰ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਭਿੱਖੀ ਦੀ ਡਿਊਟੀ ਵੀ ਇੱਥੇ ਹੈ, ਤੇ ਨਾਲ ਸਿਵਲ ਪ੍ਰਸ਼ਾਸਨ ਵੱਲੋਂ ਐਸਡੀਐਮ ਮਾਨਸਾ ਸਾਡੇ ਨਾਲ ਪ੍ਰੈਜ਼ੈਂਟ ਨੇ। ਤਾਂ ਈਓ ਨਗਰ ਕੌਂਸਲ ਭਿੱਖੀ ਵੱਲੋਂ ਜੋ ਵੀ ਨਜਾਇਜ਼ ਕਬਜ਼ਾ ਇਹ ਸਿੰਦਰ ਸਿੰਘ ਉਰਫ ਰਾਜੂ ਪੁੱਤਰ ਬੁੱਧਰਾਮ ਵਾਸੀ ਵਾਰਡ ਨੰਬਰ 2 ਭਿੱਖੀ ਨੇ ਜੋ ਨਜਾਇਜ਼ ਉਸਾਰੀ ਨਗਰ ਕੌਂਸਲ ਦੀ ਜਗ੍ਹਾ ਤੇ ਕੀਤੀ ਸੀ, ਇੱਥੇ ਜੋ ਹੈ ਜੇਸੀਬੀ ਬੁਲਡੋਜ਼ਰ ਚਲਾ ਕੇ ਉਹ ਨਜਾਇਜ਼ ਕਬਜ਼ਾ ਇਹਨਾਂ ਨੇ ਹਟਵਾਇਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਜਿਹੜੀ ਹੈਗੀ ਹੈ ਪੁਲਿਸ ਸੁਰੱਖਿਆ ਦਿੱਤੀ ਗਈ ਹੈ। ਸਿੰਦਰ ਸਿੰਘ ਤੇ ਕੁੱਲ 7 ਮੁਕੱਦਮੇ ਦਰਜ ਨੇ, ਜਿਹਦੇ 'ਚ 4 ਮੁਕੱਦਮੇ ਐਨਡੀਪੀਐਸ ਦੇ ਦਰਜ ਨੇ, ਇੱਕ ਮੁਕੱਦਮਾ ਸ਼ਰਾਬ ਦਾ ਤੇ 2 ਮੁਕੱਦਮੇ ਚੋਰੀ ਦੇ ਨੇ। ਤਾਂ ਉਸੇ ਲੜੀ ਤਹਿਤ ਜਿਨ੍ਹਾਂ ਬੰਦਿਆਂ ਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਜਿਨ੍ਹਾਂ ਨੇ ਸਰਕਾਰੀ ਜਾਇਦਾਦ ਤੇ ਕਬਜ਼ਾ ਕੀਤਾ ਹੋਇਆ ਹੈ, ਉਹ ਕਬਜ਼ਾ ਹਟਾਉਣ ਲਈ ਜਿਹੜੀ ਅਸੀਂ ਇੱਥੇ ਇਹ ਕਾਰਵਾਈ ਕਰ ਰਹੇ ਹਾਂ।